ਨੀਨਾ ਖੋਸਲਾ ਤੇ ਪ੍ਰੀਤੀ ਅਰੋੜਾ ਵੱਲੋਂ ਤੀਜ ਦੇ ਤਿਉਹਾਰ ਦਾ ਆਯੋਜਨ ਬੜੀ ਧੂਮਧਾਮ ਨਾਲ ਕੀਤਾ ਗਿਆ, ਜਿਸ ਵਿੱਚ ਗੁਰਪ੍ਰੀਤ, ਨਵਿਤਾ, ਮਣੀ, ਰਜਨੀ, ਨੀਰੂ, ਸਰੋਜ, ਅਨੀਤਾ, ਤਰੁਣਾ, ਆਂਚਲ, ਨਿਧੀ, ਸਾਕਸ਼ੀ ਤੇ ਕੰਚਨ ਨੇ ਭਾਗ ਲਿੱਤਾ ਤੇ ਇਸ ਤਿਉਹਾਰ ਦਾ ਆਨੰਦ ਮਾਣਿਆ। ਇਸ ਮੌਕੇ ਤੇ ਤਿੰਨ ਸੱਜ ਵਿਆਹੀਆਂ ਕੁਈਨ ਅਰੋੜਾ, ਰੀਆ ਮਹਾਜਨ ਤੇ ਨਿਸ਼ਠਾ ਨੂੰ ਫੁੱਲਾਂ ਦੇ ਨਾਲ ਸ਼ਿੰਗਾਰਿਆ ਗਿਆ ਤੇ ਨਾਲ ਹੀ ਉਹਨਾਂ ਨੂੰ ਸਨਮਾਨਿਤ ਵੀ ਕਰਦਿਆਂ ਹੋਇਆਂ ਉਹਨਾਂ ਦੇ ਸੁਖੀ ਜੀਵਨ ਲਈ ਈਸ਼ਵਰ ਤੋਂ ਪ੍ਰਾਰਥਨਾ ਕੀਤੀ। ਇਸ ਮੌਕੇ ਤੇ ਮੰਚ ਦਾ ਸੰਚਾਲਨ ਪ੍ਰੀਤੀ ਅਰੋੜਾ ਵੱਲੋਂ ਬੜੇ ਹੀ ਸਫਲਤਾਪੂਰਵਕ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਇਹ ਤਿਉਹਾਰ ਸਾਡੀ ਸੱਭਿਅਤਾ ਦਾ, ਪਰੰਪਰਾ ਦਾ ਪ੍ਰਤੀਕ ਹੈ। ਇਸ ਨੂੰ ਹਮੇਸ਼ਾ ਹੀ ਇਸੇ ਤਰ੍ਹਾਂ ਮਨਾਉਣਾ ਚਾਹੀਦਾ ਤਾਂ ਕਿ ਇਹ ਤਿਉਹਾਰ ਸਾਡੇ ਜ਼ਿੰਦਾ ਰਹਿਣ ਤੇ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਤਿਉਹਾਰਾਂ ਨੂੰ ਆਪਣੇ ਜੀਵਨ ਵਿੱਚ ਸ਼ਾਮਿਲ ਕਰਨ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਾਰੀਆਂ ਮੁਟਿਆਰਾਂ ਤੀਜ 2024 ਮਨਾਉਣ ਲਈ ਇਕੱਠੀਆਂ ਹੋਈਆਂ ਹਾਂ। ਨੀਨਾ ਖੋਸਲਾ ਜੀ ਵੱਲੋਂ ਹਰ ਸਾਲ ਤੀਜ ਇਸ ਤਰ੍ਹਾਂ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਤੀਜ ਪੰਜਾਬ ਦਾ ਪੁਰਾਣਿਕ ਅਤੇ ਪ੍ਰਸਿੱਧ ਤਿਉਹਾਰ ਹੈ। ਸਾਉਣ ਦੇ ਮਹੀਨੇ ਵਿੱਚ ਜਦੋਂ ਮੁਟਿਆਰਾਂ ਆਪਣੇ ਪੇਕੇ ਰਹਿਣ ਆਉਂਦੀਆਂ ਨੇ, ਖੂਬ ਹੱਸਦੀਆਂ, ਖੇਡਦੀਆਂ, ਨੱਚਦੀਆਂ, ਟੱਪਦੀਆਂ ਨੇ ਅਤੇ ਮਹਿੰਦੀ ਲਗਾਉਂਦੀਆਂ, ਸੋਹਣੇ ਕੱਪੜੇ ਪਾਉਂਦੀਆਂ, ਗਹਿਣੇ ਪਾਉਂਦੀਆਂ, ਕਿੱਕਲੀ ਪਾਉਂਦੀਆਂ ਨੇ ਤੇ ਪੀਂਘਾਂ ਝੂਟਦੀਆਂ ਨੇ, ਸੋਹਣੇ ਸੋਹਣੇ ਟੱਪੇ ਗਾਉਂਦੀਆਂ ਨੇ, ਗਾਣੇ ਗਾਉਂਦੀਆਂ ਨੇ ਅਤੇ ਗਿੱਧੇ ਪਾ ਕੇ ਸਾਉਣ ਦਾ ਮਹੀਨਾ ਮਨਾਉਂਦੀਆਂ ਨੇ। ਤੀਜ ਆਪਸੀ ਭਾਈਚਾਰੇ ਅਤੇ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੈ। ਤੀਜ ਪੰਜਾਬ ਦੇ ਹਰ ਪਿੰਡ ਵਿੱਚ ਬਹੁਤ ਹੀ ਧੂਮਧਾਮ ਅਤੇ ਚਾਵਾਂ ਨਾਲ ਮਨਾਇਆ ਜਾਂਦਾ ਹੈ, ਤਾਂ ਕਿ ਅਸੀਂ ਆਪਣੇ ਵਿਰਸੇ ਨੂੰ ਆਉਣ ਵਾਲੀ ਪੀੜ੍ਹੀ ਤੱਕ ਜ਼ਿੰਦਾ ਰੱਖ ਸਕੀਏ ਅਤੇ ਉਹਨਾਂ ਨਾਲ ਸਾਂਝਾ ਕਰ ਸਕੀਏ। ਪਠਾਨਕੋਟ ਦੀ ਸਾਰੀ ਜਨਤਾ ਨੂੰ ਮੇਰੇ ਵੱਲੋਂ ਤੇ ਸਾਡੇ ਪੂਰੇ ਗਰੁੱਪ ਵੱਲੋਂ ਤੀਜ ਦੀ ਹਾਰਦਿਕ ਸ਼ੁਭਕਾਮਨਾਵਾਂ। ਸਤਿ ਸ਼੍ਰੀ ਅਕਾਲ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes.
Training of vocal, classical and Western music. Dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.